ਅਸੀਂ ਕਹਿ ਸਕਦੇ ਹਾਂ ਦਸੰਬਰ ਦਾ ਮਹੀਨਾ ਸ਼ੁਰੂ ਹੋ ਗਿਆ ਤਾਂ ਅੱਗੇ ਸ਼ਹੀਦੀ ਦਿਹਾੜੇ ਸ਼ੁਰੂ ਹੋਣ ਵਾਲੇ ਨੇ। ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਕਈ ਕਈ ਪਿੰਡ ਰਲ ਕੇ ਜਿਹੜੇ ਕਿ ਇੱਥੇ ਲੰਗਰ ਲਾਉਂਦੇ ਨੇ।
ਭਵਾਨੀਗੜ੍ਹ, ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਜੀ।
ਅੱਛਾ, ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ।
ਹਾਂਜੀ।
ਕਿੰਨੀ ਮਿੱਟੀ ਪਾਈ ਗਈ ਆ? ਮੈਂ ਸੁਣਿਆ ਇੱਥੇ ਖੱਡਾ ਸੀ ਪਹਿਲਾਂ।
ਹਾਂ ਜੀ, ਸੱਠ ਪੈਂਹਠ ਟਰਾਲੀਆਂ ਪੈ ਗਈਆਂ ਜੀ ਫੁੱਲ ਡੱਕਵੀਆਂ, ਬਿੱਡ ਲਾ ਕੇ ਲੈ ਕੇ ਆਏ ਤੇ।
ਹੂੰ ਓਕੇ, ਲੰਗਰ ਤੇ ਲਾਉਣਾ ਲਾਉਣਾ ਉਸ ਤੋਂ ਪਹਿਲਾਂ ਖਰਚਾ ਵੀ ਕਾਫੀ ਆ ਜਾਂਦਾ।
ਹਾਂਜੀ, ਮਿੱਟੀ ਵੀ ਸਾਨੂੰ ਭਵਾਨੀਗੜ੍ਹੋਂ ਲੈ ਕੇ ਆਉਣੀ ਪਈ ਜੀ। ਮਿੱਟੀ ਵੀ ਸਾਨੂੰ ਭਵਾਨੀਗੜ੍ਹੋਂ ਲੈ ਕੇ ਆਉਣੀ ਪਈ ਜੀ, ਉਰੇ ਮਿੱਟੀ ਦਾ ਪ੍ਰਬੰਧ ਨਹੀਂ ਹੈਗਾ ਜੀ।
ਕਿਉਂ, ਇੱਥੇ ਮਿੱਟੀ ਦਾ ਪ੍ਰਬੰਧ ਨਹੀਂ ਸੀ?
ਨਹੀਂ ਨਹੀਂ ਜੀ, ਇੱਥੇ ਮਿੱਟੀ ਮਿਲਦੀ ਨਹੀਂ ਜੀ।
ਇੰਨੀ ਦੂਰੋਂ ਡੀਜ਼ਲ ਦਾ ਖਰਚਾ ਕਿਸ ਤਰ੍ਹਾਂ ਹਨਾ ਮੈਨੇਜ ਕੀਤਾ ਤੁਸੀਂ? ਕਿੰਨਾ ਕੁ ਖਰਚਾ ਆ ਗਿਆ ਫਿਰ ਪੈਂਹਠ ਟਰਾਲੀਆਂ ਮਿੱਟੀ ਪਾਈ?
ਨਹੀਂ, ਇਹ ਤਾਂ ਹਾਂ ਜੀ, ਇੱਕ ਟਰੈਕਟਰ ਦਾ ਮਤਲਬ ਤੇਲ ਤਿੰਨ ਕੁ ਹਜ਼ਾਰ ਦਾ ਤੇਲ ਲੱਗ ਜਾਂਦਾ ਜੀ, ਸੰਗਤ ਦਾ ਅ, ਟਰੈਕਟਰ ਤੇ ਜੀ, ਸੇਵਾਦਾਰਾਂ ਦਾ।
ਓਕੇ, ਸੰਗਰੂਰ ਤੋਂ ਆ ਕੇ ਇੱਥੇ ਕਾਰਨ ਕੀ ਹੈ ਤੁਹਾਡਾ ਲਾਉਣ ਦਾ ਇਹਦਾ?
ਹਾਂ ਜੀ। ਬਾਈ ਜੀ, ਅ, ਸਾਹਿਬਜ਼ਾਦਿਆਂ ਨੇ ਸਾਡੇ ਵਾਸਤੇ ਇੰਨਾ ਕੁਰਬਾਨੀਆਂ ਕੀਤੀਆਂ ਨੇ ਜੀ, ਤੇ ਸਾਡੀ ਸਾਡਾ ਕੁਛ ਤਾਂ ਸ- ਬਣਦਾ ਨਾ ਜੀ।
ਹਾਂ, ਇਸੀ ਫਿਰ ਤੁਸੀਂ ਇੱਥੇ ਬਾਥਰੂਮ ਵੀ ਬਣਾਉਂਦੇ ਹੋ, ਇਹ ਕਾਰਨ ਕੀ ਬਣਾਉਣ ਦਾ?
ਹਾਂ ਜੀ, ਬਾਥਰੂਮ ਦਾ ਹਾਂ, ਇਹ ਸੰਗਤ ਦਾ ਬਹੁਤ ਔਖਾ ਸੀ ਜੀ।
ਹਾਂ,
ਸੰਗਤ ਦਾ ਅ, ਮਤਲਬ ਅ, ਜਗ੍ਹਾ ਨਹੀਂ ਹੈਗੀ ਨੇੜੇ ਤੇੜੇ ਕਿਤੇ ਦੀ ਤਿਆਰੀ।
ਓਕੇ, ਕਿੰਨੇ ਸਮੇਂ ਤੋਂ ਇੱਥੇ ਲੰਗਰ ਲਾ ਰਹੇ ਹੋ ਤੁਸੀਂ?
ਸਨ ਬਿਆਸੀ ਤੋਂ ਲੱਗ ਰਿਹਾ ਜੀ ਸਾਡਾ।
ਸਨ ਬਿਆਸੀ ਤੋਂ ਲੰਗਰ ਇੱਥੇ ਚੱਲ ਰਿਹਾ, ਉੱਨੀ ਸੌ ਬਿਆਸੀ ਤੋਂ।
ਹਾਂਜੀ ਹਾਂ, ਹਾਂਜੀ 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 ਹਾਂਜੀ।
ਤੇ ਕਿੰਨੇ ਪਿੰਡ ਰਲ ਕੇ ਲਾਉਂਦੇ ਨੇ?
ਨਹੀਂ, ਭਵਾਨੀਗੜ੍ਹ ਸ਼ਹਿਰ ਹੈ ਜੀ, ਭਵਾਨੀਗੜ੍ਹ।
ਅੱਛਾ, ਭਵਾਨੀਗੜ੍ਹ ਸ਼ਹਿਰ।
ਹਾਂ ਹਾਂਜੀ ਹਾਂਜੀ।
ਤੁਸੀਂ ਦੇਖੋ, ਪੰਜਾਬ ਦੇ ਐਸੇ ਜ਼ਿਲ੍ਹੇ, ਐਸੇ ਪਿੰਡ ਨੇ ਜਿਹੜੇ ਕਿ ਸਨ ਬਿਆਸੀ ਤੋਂ ਵੀ ਇੱਥੇ ਆ ਕੇ ਲੰਗਰਾਂ ਦੀ ਸੇਵਾ ਕਰਦੇ ਨੇ। ਇੰਨੀ ਸ਼ਰਧਾ ਆ chote shaibjade ਦੇ ਪਾਵਨ ਸਥਾਨ ਤੇ, ਜਿੱਥੇ ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ।
ਮਤਲਬ ਅੱਠ ਪੋਹ ਨੂੰ ਆ ਜਾਂਦੇ ਆ ਜੀ ਤੇ ਪੰਦਰਾਂ ਪੋਹ ਨੂੰ ਜਾਂਦੇ ਆ ਜੀ।
ਅੱਛਾ ਜੀ, ਪੰਦਰਾਂ ਪੋਹ ਨੂੰ ਜਾਂਦੇ ਹੋ। ਸੰਗਤ ਜੀ, ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਖੜੇ ਹੋਏ ਆ। ਸ਼ਹੀਦੀ ਦਿਹਾੜਿਆਂ ਦੇ ਵਿੱਚ ਆਪ ਸਭ ਸੰਗਤਾਂ ਦਰਸ਼ਨ ਦੀਦਾਰੇ ਕਰਨ ਆਉਂਦੇ ਹੋ ਤੇ ਬੜੇ ਅਨੇਕ ਪ੍ਰਕਾਰ ਦੇ ਲੰਗਰ ਇਸ ਅਸਥਾਨ ਤੇ ਲੱਗੇ ਹੁੰਦੇ ਆ, ਔਰ ਉਸ ਤੋਂ ਪਹਿਲਾਂ ਦੀਆਂ ਤਿਆਰੀਆਂ ਕਿਵੇਂ ਚੱਲਦੀਆਂ ਨੇ ਉਹ ਜ਼ਰੂਰ ਤੁਹਾਨੂੰ ਦਿਖਾਵਾਂਗੇ, ਕਿਉਂਕਿ ਜਦੋਂ ਦਰਸ਼ਨ ਦੀਦਾਰੇ ਕਰਨ ਆਉਂਦੇ ਤੇ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ ਤੇ ਹਰ ਪਾਸੇ ਲੰਗਰ ਹੀ ਲੰਗਰ ਦਿਖਦੇ ਨੇ। ਪਰ ਹੁਣ ਜਿੱਥੇ ਅਸੀਂ ਕਹਿ ਸਕਦੇ ਹਾਂ ਦਸੰਬਰ ਦਾ ਮਹੀਨਾ ਸ਼ੁਰੂ ਹੋ ਗਿਆ ਤਾਂ ਅੱਗੇ ਸ਼ਹੀਦੀ ਦਿਹਾੜੇ ਸ਼ੁਰੂ ਹੋਣ ਵਾਲੇ ਨੇ, ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਕਈ ਕਈ ਪਿੰਡ ਰਲ ਕੇ ਜਿਹੜੇ ਕਿ ਇੱਥੇ ਲੰਗਰ ਲਾਉਂਦੇ ਨੇ। ਪਰ ਆਹ ਦੇਖੋ, ਇੱਥੇ ਇੱਕ ਖੱਡਾ ਜਿਹਾ ਬਹੁਤ ਜ਼ਿਆਦਾ ਵੱਡਾ ਸੀ, ਇੱਥੇ ਮਿੱਟੀ ਪਾਈ ਗਈ ਆ ਔਰ ਕੰਮ ਚੱਲ ਰਿਹਾ। ਇੱਕ ਪਾਸੇ ਬਾਥਰੂਮ ਵੀ ਵਧੀਆ ਬਣਾ ਦਿੱਤੇ ਗਏ ਨੇ। ਇਹ ਤਿਆਰੀਆਂ ਕਿਵੇਂ ਕਰਦੇ ਨੇ ਪਹਿਲਾਂ ਜ਼ਰੂਰ ਜਾਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕਿਹੜੇ ਪਿੰਡ ਤੋਂ ਤੁਸੀਂ?
ਭਵਾਨੀਗੜ੍ਹ, ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਜੀ।
ਅੱਛਾ, ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ।
ਹਾਂਜੀ।
ਤੇ ਇੱਥੇ ਆ ਕੇ ਕਾਰਨ ਕੀ ਆ, ਇੰਨੀ ਸਾਫ ਸਫਾਈ ਕਰ ਰਹੇ ਹੋ ਇੱਥੇ ਤੁਸੀਂ, ਕਾਫੀ ਪਲਸਤਰ ਕਰਕੇ ਜਿਹੜਾ ਬਣਾ ਰਹੇ ਹੋ?
ਇਹ ਤਾਂ ਸੰਗਤ ਦੀ ਕਿਰਪਾ ਹੈ ਜੀ, ਕਰੀ ਜਾਂਦੇ ਹੈਗੇ, ਸਾਡੀ ਸੇਵਾ ਲਾਤੀ ਪ੍ਰਮਾਤਮਾ ਨੇ।
ਹਾਂ ਜੀ।
ਹਾਂਜੀ।
ਸੰਗਰੂਰ ਤੋਂ ਆ ਕੇ ਇੱਥੇ ਕਾਰਨ ਕੀ ਹੈ ਤੁਹਾਡਾ ਲਾਉਣ ਦਾ ਇਹਦਾ?
ਬਾਈ ਜੀ, ਅ, ਸਾਹਿਬਜ਼ਾਦਿਆਂ ਨੇ ਸਾਡੇ ਵਾਸਤੇ ਇੰਨਾ ਕੁਰਬਾਨੀਆਂ ਕੀਤੀਆਂ ਨੇ ਜੀ, ਤੇ ਸਾਡੀ ਸਾਡਾ ਕੁਛ ਤਾਂ ਸ- ਬਣਦਾ ਨਾ ਜੀ।
ਹਾਂ, ਇਹ ਸ਼ਹੀਦੀ ਦਿਹਾੜਿਆਂ ਤੇ ਤਿਆਰੀਆਂ ਕਰ ਰਹੇ ਹੋ ਤੁਸੀਂ ਲੰਗਰ ਲਾਉਣ ਵਾਸਤੇ?
ਹਾਂਜੀ ਹਾਂਜੀ, ਲੰਗਰ ਦੀ ਤਿਆਰੀ।
ਓਕੇ, ਕਿੰਨੇ ਸਮੇਂ ਤੋਂ ਇੱਥੇ ਲੰਗਰ ਲਾ ਰਹੇ ਹੋ ਤੁਸੀਂ?
ਸਨ ਬਿਆਸੀ ਤੋਂ ਲੱਗ ਰਿਹਾ ਜੀ ਸਾਡਾ।
ਸਨ ਬਿਆਸੀ ਤੋਂ ਲੰਗਰ ਇੱਥੇ ਚੱਲ ਰਿਹਾ?
ਹਾਂਜੀ ਹਾਂ ਹਾਂਜੀ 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 ਹਾਂਜੀ।
ਉੱਨੀ ਸੌ ਬਿਆਸੀ ਤੋਂ। ਤੇ ਕਿੰਨੇ ਪਿੰਡ ਰਲ ਕੇ ਲਾਉਂਦੇ ਨੇ?
ਨਹੀਂ, ਭਵਾਨੀਗੜ੍ਹ ਸ਼ਹਿਰ ਹੈ ਜੀ, ਭਵਾਨੀਗੜ੍ਹ।
ਅੱਛਾ, ਭਵਾਨੀਗੜ੍ਹ ਸ਼ਹਿਰ।
ਹਾਂ ਹਾਂਜੀ ਹਾਂਜੀ।
ਖਾਲੀ ਸ਼ਹਿਰ ਲਾਉਂਦਾ ਜਾਂ ਹੋਰ ਨੇੜੇ ਤੇੜੇ ਪਿੰਡ ਜਿਹੜੇ ਹੈਗੇ?
ਨਹੀਂ ਜੀ, ਅ, ਅ, ਭਵਾਨੀਗੜ੍ਹ ਦੀ ਸੰਗਤ ਹੀ ਹੁੰਦੀ ਹੈ ਜੀ ਤਕਰੀਬਨ ਸਾਰੀ।
ਓਕੇ, ਕਿੰਨਾ ਸਮਾਂ ਤੁਹਾਡਾ ਲੰਗਰ ਚੱਲਦਾ ਇੱਥੇ?
ਇਹ ਅਸੀਂ ਜੀ ਮਤਲਬ ਅੱਠ ਪੋਹ ਨੂੰ ਆ ਜਾਂਦੇ ਹਾਂ ਜੀ।
ਅੱਛਾ ਜੀ।
ਤੇ ਪੰਦਰਾਂ ਪੋਹ ਨੂੰ ਜਾਂਦੇ ਹਾਂ ਜੀ।
ਪੰਦਰਾਂ ਪੋਹ ਨੂੰ ਜਾਂਦੇ ਹੋ ਤੁਸੀਂ।
ਹਾਂਜੀ ਹਾਂਜੀ।
ਓਕੇ, ਫਿਰ ਤੁਸੀਂ ਇੱਥੇ ਬਾਥਰੂਮ ਵੀ ਬਣਾਉਂਦੇ ਹੋ?
ਹਾਂਜੀ, ਬਾਥਰੂਮ ਦਾ- ਹਾਂ, ਇਹ ਸੰਗਤ ਦਾ ਬਹੁਤ ਔਖਾ ਸੀ ਜੀ।
ਇਹ ਕਾਰਨ ਕੀ ਬਣਾਉਣ ਦਾ? ਹਾਂ।
ਸੰਗਤ ਦਾ ਮਤਲਬ ਅ, ਜਗ੍ਹਾ ਨਹੀਂ ਹੈਗੀ ਜੀ ਨੇੜੇ ਤੇੜੇ ਕਿਤੇ।
ਓਕੇ।
ਹਾਂਜੀ।
ਕਿਹੜੀਆਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਜਦੋਂ ਇੱਥੇ ਆਉਂਦੇ ਸੀ?
ਹਾਂਜੀ। ਇੱਕ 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 ਫੜਾਈ ਓਏ।
ਆ ਦੇਖੋ ਲ- ਕਿੱਦਾਂ ਤਿਆਰੀਆਂ ਚੱਲ, ਇਹ ਕੀ ਬਣਾਇਆ ਜਾ ਰਿਹਾ ਹੈ?
ਇੱਥੇ ਜੀ ਬਰਤਨ ਧੋਇਆ ਕਰਾਂਗੇ।
ਅੱਛਾ, ਇੱਥੇ ਬਰਤਨ ਧੋਇਆ ਕਰੋਗੇ।
ਹਾਂ, ਇਹ
ਫਿਰ ਪਾਣੀ ਦਾ ਪ੍ਰਬੰਧ ਤੇ ਇੱਥੇ ਸਾਰਾ ਕੁਝ ਕਿਵੇਂ ਲੈਂਦੇ ਹੋ?
ਪਾਣੀ ਦਾ ਪ੍ਰਬੰਧ ਹੈ। ਹਾਂ, ਇਹ ਪਾ- ਪਾਣੀ ਦਾ ਪ੍ਰਬੰਧ ਜੀ ਅ, ਮਤਲਬ ਨਗਰ ਕੌਂਸਲ ਦਾ ਹੋਊਗਾ ਜੀ ਪਾਣੀ ਇੱਥੇ।
ਤੇ ਜਦੋਂ ਪੱਕਾ ਪ੍ਰਬੰਧ ਕਰਦੇ ਹੋ ਤਾਂ ਅ, ਕੋਈ ਦਿੱਕਤਾਂ ਵੀ ਆਉਂਦੀਆਂ, ਰੋਕਦੇ ਵੀ ਨਹੀਂ ਵੀ ਤੁਸੀਂ ਤਾਂ ਪੱਕੇ ਹੀ ਇੱਥੇ ਬਾਥਰੂਮ ਬਣਾ ਲਏ ਜਾਂ ਪੱਕੇ ਹੀ ਸਾਰਾ ਕੁਝ ਕਰ ਲਿਆ?
ਨਹੀਂ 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 ਨਹੀਂ, ਮੈਂ- ਹਾਂ, ਨਾ ਨਾ ਜੀ, ਕਿ, ਅ, ਕੋਈ ਅ, ਨਹੀਂ ਰੋਕਿਆ ਜੀ ਸਾਨੂੰ ਕਿਸੇ ਨੇ।
ਹਾਂ ਜੀ।
ਹਾਂਜੀ ਹਾਂ।
ਓਕੇ, ਤੇ ਭਵਾਨੀਗੜ੍ਹ ਦਾ ਇਹ ਸਾਰੀ ਜਗ੍ਹਾ ਤੁਸੀਂ ਕੀਤੀ ਆ ਵੀ ਹਾਂ ਵੀ ਇੱਥੇ ਸਾਡੇ ਲੰਗਰ ਲੱਗਣਗੇ?
ਹਾਂਜੀ ਹਾਂ, ਸਾਨੂੰ ਸਨ ਬਿਆਸੀ ਚ ਮਿਲ ਗਈ ਤੀ ਜੀ ਇਹ ਜਗ੍ਹਾ।
ਅੱਛਾ, ਸਨ ਬਿਆਸੀ ਚ ਮਿਲੀ ਤੁਹਾਨੂੰ?
ਹਾਂਜੀ ਹਾਂਜੀ, ਇਹ ਜਗ੍ਹਾ ਸਾਨੂੰ ਮਿਲ ਗਈ ਤੀ।
ਸਿਰਫ ਸ਼ਹੀਦੀ ਦਿਹਾੜਿਆਂ ਤੇ ਮਿਲਦੀ ਹੈ?
ਹਾਂਜੀ ਹਾਂ, ਸ਼ਹੀਦੀ ਦਿਹਾੜੇ ਤੇ ਆ ਕੇ ਅਸੀਂ ਉਹ ਕਰਦੇ ਹਾਂ, ਉਸ ਤੋਂ ਬਾਅਦ ਨਹੀਂ ਸਾਡਾ ਕੁਛ ਵੀ ਇੱਥੇ।
ਜੀ।
ਹਾਂਜੀ
ਤੇ ਕਿੰਨੀ ਮਿੱਟੀ ਪਾਈ ਗਈ ਆ? ਮੈਂ ਸੁਣਿਆ ਇੱਥੇ ਖੱਡਾ ਸੀ ਪਹਿਲਾਂ।
ਹਾਂ ਜੀ, ਸੱਠ ਪੈਂਹਠ ਟਰਾਲੀਆਂ ਪੈ ਗਈਆਂ ਜੀ ਫੁੱਲ ਡੱਕਵੀਆਂ, ਬ- ਬਿੱਡ ਲਾ ਕੇ ਲੈ ਕੇ ਆਏ ਤੇ।
ਠੀਕ। ਓਕੇ, ਲੰਗਰ ਤੇ ਲਾਉਣਾ ਲਾਉਣਾ ਉਸ ਤੋਂ ਪਹਿਲਾਂ ਖਰਚਾ ਵੀ ਕਾਫੀ ਆ ਜਾਂਦਾ।
ਹਾਂਜੀ, ਮਿੱਟੀ ਵੀ ਸਾਨੂੰ ਭਵਾਨੀਗੜ੍ਹੋਂ ਲੈ ਕੇ ਆਉਣੀ ਪਈ ਜੀ। ਮਿੱਟੀ ਵੀ ਸਾਨੂੰ ਭਵਾਨੀਗੜ੍ਹੋਂ ਲੈ ਕੇ ਆਉਣੀ ਪਈ ਜੀ, ਉਰੇ ਮਿੱਟੀ ਦਾ ਪ੍ਰਬੰਧ ਨਹੀਂ ਹੈਗਾ ਜੀ।
ਕਿਉਂ, ਇੱਥੇ ਮਿੱਟੀ ਦਾ ਪ੍ਰਬੰਧ ਨਹੀਂ ਸੀ?
ਨਹੀਂ ਨਹੀਂ ਜੀ, ਇੱਥੇ ਮਿੱਟੀ ਮਿਲਦੀ ਨਹੀਂ ਜੀ।
ਇੰਨੀ ਦੂਰੋਂ ਡੀਜ਼ਲ ਦਾ ਖਰਚਾ ਕਿਸ ਤਰ੍ਹਾਂ ਹਨਾ ਮੈਨੇਜ ਕੀਤਾ ਤੁਸੀਂ? ਕਿੰਨਾ ਕੁ ਖਰਚਾ ਆ ਗਿਆ ਫਿਰ ਪੈਂਹਠ ਟਰਾਲੀਆਂ ਮਿੱਟੀ ਪਾਈ?
ਨਹੀਂ ਇਹ ਤਾਂ ਹਾਂ ਜੀ, ਇੱਕ ਟਰੈਕਟਰ ਦਾ ਮਤਲਬ ਤੇਲ ਤਿੰਨ ਕੁ ਹਜ਼ਾਰ ਦਾ ਤੇਲ ਲੱਗ ਜਾਂਦਾ ਜੀ, ਸੰਗਤ ਦਾ ਅ, ਟਰੈਕਟਰ ਤੇ ਜੀ, ਸੇਵਾਦਾਰਾਂ ਦਾ।
ਓਕੇ।
ਹਾਂ ਜੀ, ਸਾਨੂੰ ਸੇਵਾ ਸੇਵਾ 'ਚ ਮਿੱਟੀ ਮਿਲ ਗਈ ਤੀ ਜੀ, ਸੇਵਾ 'ਚ ਟਰੈਕਟਰ ਮਿਲ ਗਏ ਤੇ ਸਾਡੇ।
ਵਾਹ ਬਈ। ਹਾਂ ਹਾਂ। ਤੇ ਮਤਲਬ ਅੱਠ ਪੋਹ ਤੋਂ ਲੈ ਕੇ ਪੰਦਰਾਂ ਪੋਹ ਤੱਕ ਤੁਹਾਡਾ ਲੰਗਰ ਜਿਹੜਾ ਚੱਲਦਾ।
ਹਾਂਜੀ ਹਾਂਜੀ
ਸੰਗਤ ਇਹ ਅਹ ਕਹਿ ਸਕਦੇ ਆ ਕਿ ਹਨਾ ਤੁਸੀਂ ਸੰਗਤਾਂ ਵਾਸਤੇ ਲੰਗਰ ਲਾਉਂਦੇ ਹੋ।
ਹਾਂਜੀ ਹਾਂਜੀ।
ਸੋ ਸੰਗਤ ਜੀ, ਤੁਹਾਨੂੰ ਦੱਸਣਾ ਚਾਹਾਂਗੇ ਵੀ ਐਸੀ ਵੀ ਤੁਸੀਂ ਦੇਖੋ ਪੰਜਾਬ ਦੇ ਐਸੇ ਜ਼ਿਲ੍ਹੇ, ਐਸੇ ਪਿੰਡ ਨੇ ਜਿਹੜੇ ਕਿ ਸੰਨ ਬਿਆਸੀ ਤੋਂ ਵੀ ਇੱਥੇ ਆ ਕੇ ਲੰਗਰਾਂ ਦੀ ਸੇਵਾ ਕਰਦੇ ਨੇ। ਇੰਨੀ ਸ਼ਰਧਾ ਆ chote shaibjade ਦੇ ਪਾਵਨ ਸਥਾਨ ਤੇ, ਜਿੱਥੇ ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਉਸ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਜਿੱਥੇ ਅੱਠ ਪੋਹ ਤੋਂ ਪੰਦਰਾਂ ਪੋਹ ਤੱਕ ਜਿੱਥੇ ਸ਼ਹੀਦੀ ਦਿਹਾੜੇ ਚੱਲਦੇ ਨੇ, ਉਦਾਂ ਹੀ ਇੱਥੇ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਤੇ ਕਿਵੇਂ ਸੰਨ ਬਿਆਸੀ ਤੋਂ ਹੀ ਇਹ ਜਗ੍ਹਾ ਜਿਹੜੀ ਪਿੰਡਾਂ ਪਿੰਡਾਂ ਵਾਲਿਆਂ ਵੱਲੋਂ ਲੈ ਲਈ ਜਾਂਦੀ ਹੈ ਸ਼ਹੀਦੀ ਦਿਹਾੜਿਆਂ ਦੇ ਉੱਪਰ, ਫਿਰ ਉਹਦੇ ਪ੍ਰਬੰਧ ਕਿੰਨੇ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਕੀਤੇ ਜਾਂਦੇ ਨੇ ਤਾਂ ਜੋ ਸੰਗਤਾਂ ਨੂੰ ਦਿੱਕਤ ਦਿੱਕਤਾਂ ਪਰੇਸ਼ਾਨੀਆਂ ਨਾ ਆ ਸਕਣ। ਕਈ ਵਾਰ ਸੰਗਤ ਬਹੁਤੀ ਜ਼ਿਆਦਾ ਹੋਣ ਕਰਕੇ ਅਸਥਾਨਾਂ ਤੇ ਜਾ ਕੇ ਜਿਹੜਾ ਵਾਸ਼ਰੂਮ ਨਹੀਂ ਯੂਜ਼ ਕਰ ਸਕਦੀ, ਤਾਂ ਖਾਸ ਤੌਰ ਤੇ ਲੰਗਰਾਂ ਦੇ ਵਿੱਚ ਹੀ ਇਹ ਬਾਥਰੂਮ ਬਣਾ ਦਿੱਤੇ ਗਏ ਨੇ, ਟਾਇਲਟ ਬਣਾ ਦਿੱਤੇ ਗਏ ਨੇ, ਇਸ਼ਨਾਨ ਘਰ ਖਾਸ ਤੌਰ ਤੇ ਨਾਲ ਬਣਾ ਦਿੱਤੇ ਗਏ ਨੇ, ਕਿਉਂਕਿ ਲੰਗਰਾਂ ਵਾਲਿਆਂ ਨੂੰ ਦੂਰ ਜਾ ਕੇ ਜਿਹੜਾ ਕਿ ਬਹੁਤ ਪਰੇਸ਼ਾਨੀਆਂ ਆਉਂਦੀਆਂ ਨੇ। ਇੱਥੇ ਹੀ ਆਪਣਾ ਪ੍ਰਬੰਧ ਸਾਰੇ ਪੱਕੇ ਕਰ ਲਏ ਜਾਂਦੇ ਨੇ ਜਦੋਂ ਸ਼ਹੀਦੀ ਦਿਹਾੜੇ ਸ਼ੁਰੂ ਹੋ ਜਾਂਦੇ ਨੇ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ, ਲਗਾਤਾਰ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੋਂ ਕਵਰੇਜ ਦਿੰਦੇ ਰਹਾਂਗੇ। ਜਿਵੇਂ ਜਿਵੇਂ ਸ਼ਹੀਦੀ ਦਿਹਾੜੇ ਨੇੜੇ ਆ ਰਹੇ ਨੇ, ਉਵੇਂ ਉਵੇਂ ਪ੍ਰਬੰਧ ਜਿਹੜੇ ਉਹ ਲਗਾਤਾਰ ਜਾਰੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।